ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਹੈ ਤੁਹਾਡਾ Sukhraj dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਦੀ ਵੀਡੀਓ ਪਿੰਡ ਉਦੇਕਰਨ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦਾ ਪਿੰਡ ਆ ਤੇ ਉਦੇਕਰਨ ਬਿਲਕੁਲ ਚੜ੍ਹਦੇ ਵਾਲੇ ਪਾਸੇ ਦੋਸਤੋ ਪਹਿਲਾ ਪਿੰਡ ਆ ਸ਼੍ਰੀ ਮੁਕਤਸਰ ਸਾਹਿਬ ਦਾ। ਇਸ ਪਿੰਡ ਵਿੱਚ ਬਾਈ ਜੀ ਹਰਾਂ ਦਾ ਖੇਤੀਬਾੜੀ ਦਾ ਕੰਮ ਆ ਤੇ ਨਾਲ ਨਾਲ ਬਹੁਤ ਹੀ ਚੰਗੇ ਪਸ਼ੂ ਪਾਲਣ ਦਾ ਕੰਮ ਆ। ਤੇ ਅੱਜ ਦੀ ਵੀਡੀਓ ਦੇ ਵਿੱਚ ਸਾਹਮਣੇ ਸਕਰੀਨ ਦੇ ਉੱਪਰ ਤੁਸੀਂ ਇੱਕ ਤਾਂ ਸਾਹਮਣੇ ਤਾਜ਼ੀ ਸੂਈ ਸਵਾਈ ਤੀਜਾ ਸੂਆ ਵੈੜ ਵਿਕਾਊ ਆ, ਤੇ ਇੱਕ ਦੋਸਤੋ ਆਹ ਸਾਹਮਣੇ ਐਚ ਐਫ ਕ੍ਰਾਸ ਵੈੜ ਇਹ ਵਿਕਾਊ ਆ, ਤੇ ਇੱਕ ਸਾਹਮਣੇ ਜਰਸੀ ਬਰਾਊਨ ਕਲਰ ਦੇ ਵਿੱਚ ਆ ਦੋਸਤੋ, ਇਹ ਵਿਕਾਊ ਆ। ਤਿੰਨਾਂ ਦੀ ਡਿਟੇਲ ਆਪਾਂ ਬਾਈ ਜੀ ਹਰਾਂ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਵੀਡੀਓ ਵੇਖ ਰਹੇ ਨਵੇਂ ਵੀਰਾਂ ਨੂੰ ਬੇਨਤੀ ਆ ਕਿ ਜਿਨ੍ਹਾਂ ਵੀਰਾਂ ਨੇ ਅਜੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗਾ ਜਿਹੜਾ ਘੰਟੀ ਵਾਲਾ ਬਟਨ ਆ ਉਹਨੂੰ ਵੀ ਪ੍ਰੈਸ ਕਰ ਲਿਓ, ਤਾਂ ਜੋ ਆਉਣ ਵਾਲੀ ਵੀਡੀਓ ਦਾ ਜਿਹੜਾ ਨੋਟੀਫਿਕੇਸ਼ਨ ਆ ਸਭ ਤੋਂ ਪਹਿਲਾਂ ਤੁਹਾਨੂੰ ਮਿਲੇ ਤੇ ਆਸਾਨੀ ਦੇ ਨਾਲ ਅਜਿਹੇ ਚੰਗੇ ਪਸ਼ੂ ਤੁਸੀਂ ਵੀਡੀਓ ਵੇਖ ਕੇ ਅਨੁਮਾਨ ਲਗਾ ਕੇ ਖਰੀਦਦਾਰੀ ਕਰ ਸਕੋ। ਸੋ ਦੋਸਤੋ, ਲੈਂਦੇ ਆ ਡਿਟੇਲ ਤੇ ਕਰਦੇ ਆ ਤੁਹਾਡੇ ਨਾਲ ਸਾਂਝੀ। ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ ਜੀ।
ਬਾਈ ਜੀ, ਆਪਣਾ ਨਾਮ ਦੱਸਿਓ ਜੀ।
ਬਾਈ ਜੀ, ਨਾਮ ਗੁਰਮੀਤ ਸਿੰਘ, ਪਿੰਡ ਉਦੇਕਰਨ ਜੀ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ।
ਗੁਰਮੀਤ ਸਿੰਘ, ਠੀਕ ਹੈ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ। ਤੇ ਬਾਈ ਜੀ ਆਪਣਾ ਮੋਬਾਈਲ ਨੰਬਰ ਦੱਸ ਦਿਓ।
ਬਾਈ ਜੀ ਅਠਾਨਵੇਂ ਇੱਕ ਸੌ ਬਿਆਲੀ ਬਾਨਵੇਂ ਚਾਰ ਸੌ ਦਸ।
ਅਠਾਨਵੇਂ ਇੱਕ ਸੌ ਬਿਆਲੀ ਬਾਨਵੇਂ ਚਾਰ ਸੌ ਦਸ।
ਬਾਨਵੇਂ ਚਾਰ ਸੌ ਦਸ। ਜੀ।
ਇਹ ਬਾਈ ਜੀ ਪਸ਼ੂ ਆਪਣੇ ਘਰ ਦੇ ਹੀ ਆ ਸਾਰੇ ਜੀ?
ਹਾਂ ਬਾਈ ਜੀ, ਘਰ ਦੇ ਪਸ਼ੂ ਆ।
ਠੀਕ ਹੈ।
ਇਹ
ਤੇ ਇਹ ਜਿਹੜੀ ਵਹਿੜ ਆ, ਇਹ ਕਿੰਨਵਾਂ ਸੂਆ ਸੂਈ ਆ ਬਾਈ?
ਤੀਜਾ ਸੂਆ ਸੂਈ ਬਾਈ ਜੀ ਆਪਣੇ ਕੋਲੇ, ਦੋ ਦਿਨ ਹੋਏ ਸੂਈ ਨੂੰ ਬਾਈ ਜੀ।
ਠੀਕ ਹੈ, ਦੋ ਦਿਨ ਸੂਈ ਨੂੰ ਹੋਇਆ ਤੇ ਮਗਰ ਬੱਚਾ ਵੱਛੀ ਆ।
ਵੱਛੀ ਹੈ ਬਾਈ ਜੀ, ਬਹੁਤ ਚੰਗੀ ਵੱਛੀ ਆ।
ਠੀਕ ਹੈ, ਬਹੁਤ ਹੀ ਜ਼ਿਆਦਾ ਸ਼ਾਨਦਾਰ ਵੱਛੀ ਆ ਦੋਸਤੋ, ਦੇਖ ਸਕਦੇ ਹੋ ਤੁਸੀਂ, ਮਾਰਕਿੰਗ ਬਹੁਤ ਚੰਗੀ ਆ। ਤੇ ਬਾਈ ਜੀ ਕਿੰਨਾ ਕੁ ਦੁੱਧ ਕੱਢਿਆ ਤੁਹਾਡੇ ਕੋਲੇ ਇਹਨੇ?
ਬਾਈ ਜੀ ਪਿਛਲੇ ਸੂਏ ਅਠਾਰਾਂ ਉੱਨੀ ਲੀਟਰ ਦੁੱਧ ਆਪਣਾ ਚੋਇਆ ਜੀ ਬਾਈ ਜੀ।
ਅਠਾਰਾਂ ਉੱਨੀ ਲੀਟਰ ਚੋਇਆ, ਯਾਨੀ ਵੀਹ ਪਲੱਸ ਵੀ ਕਰ ਸਕਦੀ ਚੰਗੀ ਸੇਵਾ ਨਾਲ।
ਹਾਂਜੀ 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 ਕਰੂਗੀ ਬਾਈ ਜੀ, ਹਾਂਜੀ ਸੇਵਾ ਦੇ ਸਿਰ ਤੇ ਕਰੂਗੀ।
ਠੀਕ ਆ। ਲਓ ਵੀ ਕੱਦ ਕਾਠ ਬਹੁਤ ਆ ਗਾਂ ਦਾ, ਦੇਖ ਸਕਦੇ ਹੋ ਤੁਸੀਂ, ਸੋਹਣਾ ਥਣ ਲੱਗਿਆ, ਦੇਖ ਸਕਦੇ ਹੋ, ਬਹੁਤ ਹੀ ਸ਼ਾਨਦਾਰ, ਵਿੱਥ ਚੰਗੀ ਆ ਤੇ ਨਾੜਾਂ ਹਵਾਨੇ ਦੇ ਉੱਤੇ ਤੁਸੀਂ ਦੇਖ ਸਕਦੇ ਹੋ ਦੋਸਤੋ, ਬਹੁਤ ਮੋਟੀਆਂ ਮੋਟੀਆਂ। ਅਗਲੇ ਤੋਂ ਅਗਲੇ ਥਣ ਦੀ ਵਿੱਥ ਚੰਗੀ ਆ, ਦੇਖ ਸਕਦੇ ਹੋ ਤੁਸੀਂ, ਤੇ ਅਗਲੇ ਤੋਂ ਪਿਛਲੇ ਥਣ ਦੀ ਵਿੱਥ ਬਹੁਤ ਚੰਗੀ ਆ। ਮੋਟਾ ਮੋਟਾ ਥਣ ਆ ਦੋਸਤੋ, ਹਵਾਨੇ ਦੇ ਉੱਤੇ ਨਾੜਾਂ ਤੁਹਾਨੂੰ ਦਿਸ ਰਹੀਆਂ ਹੋਣੀਆਂ। ਮਿਲਕ ਵੇਨ ਵੀ ਚੰਗੇ ਆ ਤੇ ਦੋਨਾਂ ਪਾਸਿਆਂ ਤੋਂ ਤੁਹਾਨੂੰ ਹਵਾਨਾ ਵਿਖਾਵਾਂਗੇ। ਰੀੜ੍ਹ ਦੀ ਹੱਡੀ ਚੈੱਕ ਕਰ ਲਓ ਦੋਸਤੋ, ਬਿਲਕੁਲ ਗਾਜਰ ਵਰਗੀ ਸਿੱਧੀ ਆ। ਦੋਨਾਂ ਪਾਸਿਆਂ ਤੋਂ ਤੁਹਾਨੂੰ ਹਵਾਨੇ ਦੀ ਜੱਜਮੈਂਟ ਕਰਾ ਦਿੰਨੇ ਆ ਤੇ ਉਸ ਤੋਂ ਬਾਅਦ ਦੋਸਤੋ ਤੁਹਾਨੂੰ ਤੋੜ ਕੇ ਦਿਖਾਵਾਂਗੇ।
ਦੇਖ ਸਕਦੇ ਹੋ ਦੋਸਤੋ, ਨਾੜਾਂ ਹਵਾਨੇ ਦੇ ਉੱਤੇ ਉੱਭਰੀਆਂ ਹੋਈਆਂ ਤੇ ਮਿਲਕ ਵੈਨ ਦੋਸਤੋ ਇਧਰਲੇ ਪਾਸੇ ਵੀ ਬਹੁਤ ਚੰਗੀ ਆ। ਕੱਦ ਕਾਠ ਚੰਗਾ, ਵੇਲ ਬਹੁਤ ਆ ਦੋਸਤੋ, ਦੇਖ ਸਕਦੇ ਹੋ ਤੁਸੀਂ। ਹਵਾਨਾ ਬਿਲਕੁਲ ਪੱਧਰਾ। ਤੇ ਆਹ ਬੱਚਾ ਦੋਸਤੋ ਵੱਛੀ ਆ, ਬਹੁਤ ਹੀ ਜ਼ਿਆਦਾ ਸ਼ਾਨਦਾਰ ਵੱਛੀ ਆ। ਬਾਈ ਆਂਦਾ ਵੀ ਟੀਕਾ ਬਹੁਤ ਚੰਗਾ ਭਰਾਇਆ ਸੀ, ਬਾਈ ਨੂੰ ਯਾਦ ਨਹੀਂਗਾ। ਚੰਗਾ ਡਾਕਟਰ ਹੈ ਇਹਨਾਂ ਦੇ ਘਰੇ ਬਾਈ, ਜਿੰਨੇ ਵੀ ਕੁਛ ਵੀ ਚੰਗੀ ਹੈ ਬਾਈ ਇੱਕ ਹੀ ਕਰਦਾ, ਬਹੁਤ ਚੰਗੇ ਸੀਮਨ ਧਰਦਾ। ਤੇ ਇਸ ਤੋਂ ਅੱਗੇ ਦੋਸਤੋ ਤੋਰ ਕੇ ਤੁਹਾਨੂੰ ਦਿਖਾਉਣੀ ਆ। ਬਾਈ ਜੀ ਇਹਦੇ ਬਾਰੇ ਦੱਸਿਓ ਜੀ।
ਬਾਈ ਜੀ ਦੂਜਾ ਸੂਆ ਆਪਣੇ ਕੋਲੇ ਸੂਰੀ, ਪਹਿਲੇ ਸੂਏ ਆਪਣੇ ਅਹ, ਘਰੇ ਸੂਈ ਸੀ ਇਹ, ਹੁਣ ਦੂਜੇ ਸੂਏ ਤੇ ਗੱਭਣਾ, ਤੇਰਾਂ ਦਿਨ ਬਾਕੀ ਹੈ ਇਹਦੇ।
ਠੀਕ ਹੈ, ਤੇਰਾਂ ਦਿਨ ਸੂਣ ਚ ਬਾਕੀ ਆ।
ਹਾਂਜੀ।
ਤੇ ਕਿੰਨਾ ਕੁ ਦੁੱਧ ਕੱਢਿਆ ਬਾਈ ਇਹਨੇ?
ਪਿਛਲੇ ਸੂਏ ਛੇ ਲੀਟਰ ਡਾਂਗਾ ਦੁੱਧ ਦਿੰਦੀ ਸੀ, ਬਾਰਾਂ ਕਿਲੋ ਦਿਨ ਦਾ ਜੀ।
ਦੋਨਾਂ ਵੇਲਿਆਂ ਦਾ ਬਾਰਾਂ ਕਿਲੋ।
ਹਾਂਜੀ।
ਲਓ ਵੀ ਮਿੱਤਰੋ, ਬਾਰਾਂ ਲੀਟਰ ਦੁੱਧ ਕੱਢਿਆ, ਦੂਜਾ ਸੂਆ ਸੂਈ ਆ। ਕ੍ਰਾਸ ਬਰੀਡ ਆ ਦੋਸਤੋ, ਕ੍ਰਾਸ ਅੰਗ ਚ ਪੈਂਦੀ ਆ। ਥਣ ਹਵਾਨਾ ਤੁਹਾਨੂੰ ਨੇੜੇ ਹੋ ਕੇ ਦਿਖਾ ਦਿੰਨੇ ਆ। ਤੇਰਾਂ ਦਿਨ ਬਾਈ ਜੀ ਸੂਣ ਚ ਬਾਕੀ ਆ, ਦੇਖ ਸਕਦੇ ਹੋ। ਤੇਰਾਂ ਦਿਨਾਂ ਦੇ ਹਿਸਾਬ ਨਾਲ ਤੁਸੀਂ ਜੱਜਮੈਂਟ ਕਰ ਲਿਓ। ਬਾਈ ਕਹਿੰਦਾ ਵੀ ਇਹਦੀ ਫੈਂਟ ਬਹੁਤ ਆਉਂਦੀ ਰਹੀ ਆ, ਕਿਉਂਕਿ ਕ੍ਰਾਸ ਬਰੀਡ ਦੀ ਦੋਸਤੋ ਤੁਹਾਨੂੰ ਵੀ ਪਤਾ ਹੀ ਆ ਵੀ ਚੰਗੀ ਫੈਂਟ ਆਉਂਦੀ ਆ। ਦੋਨਾਂ ਪਾਸਿਆਂ ਤੋਂ ਥਣ ਸੇਮ ਆ, ਬਿਲਕੁਲ ਸੇਮ ਸਾਈਜ਼ ਥਣਾਂ ਦਾ ਦੋਸਤੋ। ਮੁੱਠੀ ਦੀ ਚੁਆਈ ਵਾਲਾ ਥਣ ਦੇਖ ਸਕਦੇ ਹੋ ਤੁਸੀਂ ਲੱਗਿਆ। ਚੰਗਾ ਕੱਦ ਕਾਠ ਆ, ਰਾਜੀ ਪਲੀ ਚੰਗੀ ਆ। ਦਿਨ ਪੰਦਰਾਂ ਵੀ ਲੈ ਸਕਦੀ ਹੈ ਦੋਸਤੋ, ਕਿਉਂਕਿ ਢਿੱਲ ਬਾਈ ਜੀ ਹੱਥ ਮਾਰ ਕੇ ਵਿਖਾ ਦਿਓ। ਸੀਲ ਸਲੱਗ ਬਹੁਤ ਆ ਦੋਸਤੋ, ਜਿਵੇਂ ਆਪਾਂ ਕਹਿ ਦਿੰਨੇ ਆ ਵੀ ਦੇਸੀ ਮੂਹਰੇ ਹੋ ਜਾ ਬਾਈ। ਹਾਂ ਇੱਥੇ ਆਹ ਦੇਖ ਸਕਦੇ ਹੋ ਤੁਸੀਂ, ਥਣਾਂ ਨੂੰ ਹੱਥ ਬਾਈ ਲਾ ਰਿਹਾ। ਮਗਰਲੇ ਪਾਸਿਓਂ ਬਾਈ ਢਿੱਲ ਵਿਖਾ ਦੇ, ਠੱਲ ਕੇ।
ਖੜ।
ਲਓ ਵੀ ਮਿੱਤਰੋ, ਬਾਈ ਨੇ ਢਿੱਲ ਵਿਖਾਤੀ ਹੈ, ਦੇਖ ਸਕਦੇ ਹੋ ਤੁਸੀਂ। ਛੱਡ ਦੇ ਬਾਈ, ਆ ਜਿਹੜੀ ਢਿੱਲ ਆ ਸਾਰੀ ਕਵਰ ਕਰਨੀ ਹੈ ਦੋਸਤੋ। ਤੇ ਸੀਲ ਸਲੱਗ ਬਹੁਤ ਆ, ਤੋਰ ਕੇ ਤੁਹਾਨੂੰ ਦਿਖਾ ਦਿੰਨੇ ਆ ਦੋਸਤੋ। ਇਹ ਵੀ ਦੇਖ ਸਕਦੇ ਹੋ ਦੋਸਤੋ, ਹਵਾਨਾ ਇਹਦਾ ਪਿਛਲੇ ਪਾਸੇ ਨੂੰ ਦੋਸਤੋ ਹਵਾਨਾ ਤੁਸੀਂ ਦੇਖ ਸਕਦੇ ਹੋ। ਪਾਣੀ ਪੀਂਦੀ ਆ, ਥੋੜਾ ਜਿਹਾ ਮੈਥੋਂ ਘਬਰਾਉਂਦੀ ਆ ਕਿਉਂਕਿ ਮਸਤੀ ਪਈ ਆ ਥੋੜਾ ਜਿਹਾ। ਲਓ ਜੀ ਮਿੱਤਰ, ਤੋਰ ਕੇ ਤੁਹਾਨੂੰ ਦਿਖਾਤੀ ਹੈ ਜਿੰਨੀ ਕੁ ਤੁਰੀ ਆ। ਥੋੜਾ ਜਿਹਾ ਮਸਤੀ ਦੇ ਵਿੱਚ ਛਾਲਾਂ ਮਾਰਦੀ ਸੀ, ਇਸ ਕਰਕੇ ਦੋਸਤੋ ਵਿਖਾਈ ਨਹੀਂ। ਲਓ ਵੀ ਮਿੱਤਰੋ, ਤੁਰ ਕੇ ਤਾਂ ਤੁਹਾਨੂੰ ਜਿੰਨੀ ਕੁ ਦਿਸੀ ਆ ਤੁਹਾਨੂੰ ਪਤਾ ਹੀ ਆ, ਤੇ ਹਵਾਨਾ ਇਹਦਾ ਤੁਹਾਨੂੰ ਦੁਬਾਰਾ ਦਿਖਾ ਦਿੰਨੇ ਆ। ਚੰਗਾ ਹਵਾਨਾ ਬਣਾਊਗੀ ਤੇ ਥੋੜਾ ਮਸਤੀ 'ਚ ਛਾਲਾਂ ਮਾਰਦੀ ਸੀ, ਇਸ ਕਰਕੇ ਮੈਂ ਜ਼ਿਆਦਾ ਤੋਰ ਕੇ ਨਹੀਂ ਦਿਖਾਈ ਗਈ। ਤੇ ਬਾਈ ਜੀ ਇਹਦਾ ਕੀ ਮੁੱਲ ਰੱਖਿਆ ਜੀ?
ਪਚਵੰਜਾ ਹਜ਼ਾਰ ਬਾਈ ਜੀ।
ਪਚਵੰਜਾ ਹਜ਼ਾਰ ਚੋਂ ਮਾਨਤਾਨ ਹੋ ਜੂ ਬਾਈ?
ਹਾਂਜੀ ਹਾਂਜੀ, ਮਾਨਤਾਨ ਕਰ ਦਿਆਂਗੇ ਬਾਈ ਜੀ।
ਲਓ ਵੀ ਸੱਜਣੋ, ਪਚਵੰਜਾ ਹਜ਼ਾਰ ਇਹਦਾ ਮੁੱਲ ਆ, ਬਣਦਾ ਮਾਨਤਾਨ ਇਹਦੇ ਵਿੱਚੋਂ ਵੀ ਤੁਹਾਡਾ ਕੀਤਾ ਜਾਊਗਾ। ਇਸ ਤੋਂ ਅੱਗੇ ਇੱਕ ਜਰਸੀ ਵਹਿੜ ਆ ਦੋਸਤੋ, ਇਹਦੀ ਆਪਾਂ ਜਾਣਕਾਰੀ ਲੈਂਦੇ ਆ। ਹਾਂ ਬਾਈ ਜੀ, ਇਹਦੇ ਬਾਰੇ ਦੱਸਿਓ ਜੀ, ਕਿੰਨੇ ਚਿਰ ਦੀ ਆ ਬਾਈ ਇਹ?
ਇਹ ਦੋ ਦੰਦ ਆ ਬਾਈ ਜੀ ਵੱਛੀ।
ਦੋ ਦੰਦ ਆ ਬਾਈ?
ਹਾਂਜੀ ਹਾਂਜੀ ਹਾਂਜੀ, ਪੱਚੀ ਤੋਂ ਅਠਾਈ ਦਿਨ ਹੋ ਗਏ ਜੀ।
ਸੀਮਨ ਸੁਮਨ ਭਰਾਇਆ ਇਹਦੇ ਕੋਈ? ਪੱਚੀ ਅਠਾਈ ਦਿਨ ਹੋ ਗਏ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਖਾਲੀ ਕਰਕੇ ਦਿਓਗੇ ਤੇ ਮੁੱਲ ਕੀ ਰੱਖਿਆ ਬਾਈ ਇਹਦਾ?
ਆਪਾਂ ਅਗਲੇ ਅਗਲੇ ਖਾਲੀ ਕਰਕੇ ਦੇਣੀ ਬਾਈ ਜੀ। ਦਸ ਹਜ਼ਾਰ ਰੁਪਈਆ ਬਾਈ ਜੀ।
ਲਓ ਵੀ ਮਿੱਤਰੋ, ਜਰਸੀ ਪਿਓਰ ਆ, ਦੇਖ ਸਕਦੇ ਹੋ ਤੁਸੀਂ। ਜਰਸੀ ਹੈਗੀ ਇਹ ਐਚ ਐਫ ਨਾਲ ਕ੍ਰਾਸ, ਬਰਾਊਨ ਰੰਗ ਚ ਆ, ਟੋਆਟਾ ਤੁਹਾਡੀ ਪੂਰੀ ਬਣੀ ਆ, ਦੇਖ ਸਕਦੇ ਹੋ ਤੁਸੀਂ, ਅੱਖਾਂ ਉੱਭਰੀਆਂ ਹੋਈਆਂ ਤੇ ਥੋੜੀ ਫਿੱਕੇ ਅੰਗਾਂ 'ਚ ਪੈਂਦੀ ਆ ਦੋਸਤੋ। ਜੇ ਕਿਸੇ ਨੇ ਪਾਲਣੀ ਆ ਤੇ ਥਣ ਥੁਣ ਬਹੁਤ ਚੰਗਾ ਲੱਗਿਆ, ਮੋਟਾ ਮੋਟਾ ਥਣ ਲੱਗਿਆ ਦੋਸਤੋ, ਦੇਖ ਸਕਦੇ ਹੋ ਤੁਸੀਂ। ਲਓ ਵੀ ਮਿੱਤਰੋ, ਮੋਟਾ ਮੋਟਾ ਥਣ ਲੱਗਿਆ, ਦੇਖ ਸਕਦੇ ਹੋ ਤੁਸੀਂ।
ਲਓ ਵਿਖਾ ਦਿਓ, ਜਿਵੇਂ ਮਰਜ਼ੀ ਵਿਖਾਈ ਜਾਓ।
ਲਓ ਜੀ, ਚੰਗਾ ਥਣ ਆ, ਦੇਖ ਸਕਦੇ ਹੋ ਤੁਸੀਂ, ਸੋਹਣਾ। ਤੇ ਪਿੱਠ ਪੁੜੇ ਦਾ ਤੁਸੀਂ ਅੰਦਾਜ਼ਾ ਲਾ ਲਓ। ਤੇ ਕੀ ਮੁੱਲ ਰੱਖਿਆ ਬਾਈ ਜੀ ਇਹਦਾ?
ਦਸ ਹਜ਼ਾਰ ਰੁਪਈਆ ਵੀਰੇ।
ਲੈ ਵੀ ਦਸ ਹਜ਼ਾਰ ਇਹਦਾ ਮੁੱਲ ਆ ਬਾਈ ਨੇ, ਜੇ ਕਿ ਸਾਂਭਣ ਵਾਲਾ ਵੱਛੀ ਲਿਜਾ ਸਕਦਾ ਦੋਸਤੋ। ਤੇ ਬਾਈ ਦਾ ਨੰਬਰ ਆਪਾਂ ਸਕਰੀਨ ਦੇ ਉੱਪਰਲੇ ਪਾਸੇ ਲਾ ਦਿਆਂਗੇ, ਇਸ ਨੰਬਰ ਤੇ ਤੁਸੀਂ ਬਾਈ ਹਰਾਂ ਨਾਲ ਸੰਪਰਕ ਕਰਕੇ ਸੌਦਾ ਕਰ ਲਿਓ। ਤੇ ਇਸ ਤਰ੍ਹਾਂ ਦੀ ਕਿਸੇ ਮੇਰੇ ਵੀਰ ਨੇ ਵੀਡੀਓ ਬਣਾਉਣੀ ਹੋਵੇ ਤਾਂ ਸਾਡਾ ਦੋਸਤੋ ਨੰਬਰ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ, ਇਸ ਨੰਬਰ ਤੇ ਤੁਸੀਂ ਸਾਡੇ ਨਾਲ ਵੀਡੀਓ ਲਈ ਸੰਪਰਕ ਕਰ ਸਕਦੇ ਆ। ਵੀਡੀਓ ਦੇਖਣ ਲਈ ਦੋਸਤੋ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਜਲਦੀ ਮਿਲਦੇ ਹਾਂ ਦੋਸਤੋ ਅਜਿਹੀ ਨਵੀਂ ਵੀਡੀਓ ਦੇ ਨਾਲ। ਧੰਨਵਾਦ।